ਸੋਸ਼ਲ ਮੀਡੀਆ ਸਟਾਰ ਪਰਮ ਕੌਰ, ਜਿਹਨੇ ਇੰਡਸਟਰੀ ਵਿੱਚ ਧੂਮਾਂ ਪਾਈਆਂ, ਉਹਦਾ ਨਵਾਂ ਗਾਣਾ ਆ ਅੱਡੀ ਨਾ ਪਤਾਸੇ ਫੇਰਾਂ ਭੋਰਦੀ, ਹੈ ਨਾ, ਵੀ ਬਹੁਤ ਹੀ ਸੁਣ ਕੇ ਵਧੀਆ ਲੱਗਦਾ ਗਾਣਾ ਉਹ, ਤੇ ਬਹੁਤ ਹੀ ਜ਼ਿਆਦਾ ਮਿਹਨਤ ਕੀਤੀ ਇਸ ਕੁੜੀ ਨੇ। ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, Sukh Vlogs Boparai ਚੈਨਲ ਤੁਹਾਡਾ ਸਵਾਗਤ ਹੈ। ਯੂਟਿਊਬ ਫੈਮਿਲੀ, ਕਿੱਦਾਂ ਸਾਰੇ ਠੀਕ ਠਾਕ ਹੋ? ਦੇਖਦੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪਿੱਛੇ ਟਰੈਕਟਰ ਆਣ ਡਿਆ ਤੇ ਆਵਾਜ਼ ਬਹੁਤ ਆਉਣ ਡਈ ਆ ਟਰੈਕਟਰ ਦੀ। ਤੇ ਸ਼ਾਮ ਦਾ ਹੋ ਗਿਆ ਟਾਈਮ। ਅੱਜ ਸਵੇਰ ਮੈਂ ਬਲੌਗ ਸ਼ੁਰੂ ਕੀਤਾ ਨੀਗਾ। ਇਹ ਤਾਂ ਕਈ ਵਾਰੀ ਮਨ ਨਹੀਂ ਕਰਦਾ ਹਨਾ ਸਵੇਰੇ ਸਵੇਰੇ ਬਲੌਗ ਸ਼ੁਰੂ ਕਰਨੇ ਨੂੰ ਹਨਾ, ਤੇ ਕਈ ਵਾਰੀ ਆਪਾਂ ਢੀਠ ਹੋ ਜੀਦਾ ਆ। ਇਹ ਤਾਂ ਸਾਡੇ ਨਾਲ ਗਰਮੀ ਜੀ ਬਹੁਤ ਹੋ ਗਈ ਆ, ਗਰਮੀ ਬਹੁਤ ਪੈਣ ਲੱਗ ਗਈ ਆ। ਗਰਮੀ ਵੀ ਜੂਨ ਜੁਲਾਈ ਵਾਲੀ ਆ। ਤਰੀਕ ਹੋ ਗਈ ਅੱਜ ਉਨੱਤੀ ਸਤੰਬਰ ਤੇ ਦਿਨ ਹੋ ਗਿਆ ਸੋਮਵਾਰ, ਸ਼ਾਮ ਦਾ ਦਿਨ ਆ। ਤੇ ਚਲੋ ਮੈਂ ਕਿਹਾ ਅੱਜ ਬਾਹਰਲੀ ਹਵਾ ਦੇਖ ਕੇ ਆਉਂਦੇ ਆ, ਫੱਕ ਕੇ ਆਉਂਦੇ ਆ ਨਾ। ਤੇ ਬਹੁਤ ਸੋਹਣੀ ਹਵਾ, ਤੇ ਬਹੁਤ ਸੋਹਣੀ ਹਵਾ ਚੱਲਣ ਡਈ ਆ, ਠੰਡੀ ਠੰਡੀ ਹਵਾ ਖੇਤਾਂ ਦੀ ਨਾ, ਤਾਜ਼ੀ ਹਵਾ ਇੱਕਦਮ। ਲੱਗਦਾ ਮਿੱਟੀ ਵੇਚੀ ਹੈ ਨਾ ਕਿਸੇ ਨੇ।
ਆਪਣੇ ਖੇਤ ਚੱਕ ਸੁੱਕਾ।
ਅੱਛਾ, ਨੀਵੇਂ ਕਰਦੇ ਆ। ਹਾਂ, ਨਹੀਂ ਬੰਦੇ ਲਾਏ ਟਰੈਕਟਰ ਟਰਾਲੀਆਂ ਵਾਲੇ ਹਨਾ।
ਉਹ ਵੱਢ ਲਏ ਆ, ਵੱਢ ਲੈ,
ਬਗਾਨਾ ਵਾਸੇ ਇਹਨੂੰ ਕਹਿੰਦੇ ਆ।
ਵੱਢ ਲੈ।
ਮੁੰਡਾ ਕਿੱਦਾਂ ਗਰਮੀ ਗਰਮੀ ਹੋ ਗਿਆ ਓਏ। ਹਾਂਜੀ, ਏਦਾਂ ਨਿਆਣਿਆਂ ਨੂੰ ਸਿਖਾਉਣਾ ਚਾਹੀਦਾ, ਫਿਰ ਨਿਆਣਾ ਆਪੇ ਸਿੱਖਦਾ ਹੌਲੀ ਹੌਲੀ। ਜਿੱਦਾਂ ਉਹ ਕੁੜੀ ਪਰਮ ਇੰਨੀ ਮਸ਼ਹੂਰ ਹੋਈ ਆ ਤੇ ਵਿਚਾਰੀ ਉਹ ਮਿਹਨਤ ਕਰਦੀ ਰਹੀ, ਮਿਹਨਤ ਕਰਦੀ ਰਹੀ ਤੇ ਕਿੱਥੇ ਤੋਂ ਕਿੱਥੇ ਹੁਣ ਯਾਨੀ ਪਹੁੰਚ ਗਈ ਹੈ ਨਾ। ਉਹਦੇ ਘਰਦਿਆਂ ਦਾ ਦਾ ਨਾਂ ਰੋਸ਼ਨ ਹੋ ਗਿਆ, ਪਿੰਡ ਦਾ ਹੋ ਗਿਆ ਨਾ, ਤੇ ਉਹਦਾ ਆਪਣਾ ਹੋ ਗਿਆ। ਤੇ ਦਿਲ ਬੜਾ ਖੁਸ਼ ਹੁੰਦਾ ਦੇਖ ਕੇ ਉਹਦਾ ਉਸ ਕੁੜੀ ਵੱਲ ਹਨਾ। ਇਹ ਉਮਰ ਵੀ ਵੈਸੇ ਐਡੀ ਖਾਸ ਹੈ ਨਹੀਂ ਉਹਦੀ, ਉਮਰ ਵੀ ਬਹੁਤ ਘੱਟ ਆ। ਤੇ ਸਿਰਫ ਉਹਨੇ ਮਿਹਨਤ ਦਾ ਜਜ਼ਬਾ ਰੱਖਿਆ ਵੀ ਮਿਹਨਤ ਨਾਲ, ਆਪਣੇ ਟੈਲੈਂਟ ਨਾਲ ਕੁਛ ਅੱਗੇ ਆਉਣਾ।
ਅਰੇ ਆਲ ਆਲੂ ਲਾਇਆ ਸੀ ਆ, ਇੱਥੇ ਕਣ ਬੀਜਣਾ ਆ, ਇਹ 'ਚ ਮਟਰ ਲਾਏ ਆ, ਇਹਨਾਂ ਪਾਣੀ ਦੇਣਾ।
ਓਕੇ, ਤੇ ਆਪਣੀ ਟੈਲੈਂਟ ਨਾਲ ਅੱਗੇ ਆਈ ਆ ਉਹ, ਤੇ ਔਰ ਇੱਦਾਂ ਹੀ ਆਉਣਾ ਚਾਹੀਦਾ ਸਾਰਿਆਂ ਨੂੰ ਹਨਾ। ਤੇ ਜਿਹੜੇ ਮਤਲਬ ਸੋਸ਼ਲ ਮੀਡੀਆ 'ਤੇ ਮਸ਼ਹੂਰ ਹੋਣਾ ਚਾਹੁੰਦੇ ਆ ਨਾ, ਕੁੜੀਆਂ ਮੁੰਡੇ, ਆਪਣੇ ਟੈਲੈਂਟ ਦੇ ਨਾਲ ਅੱਗੇ ਆਓ, ਨਾ ਕਿ ਅੱਧ ਨੰਗੇ ਕੱਪੜੇ ਪਾ ਕੇ ਹਨਾ ਕੁੜੀਆਂ ਨੂੰ ਆਉਣਾ ਚਾਹੀਦਾ। ਤੇ ਸਾਰੀ ਦੁਨੀਆ ਬਹੁਤ ਖੁਸ਼ ਆ, ਉਹਨੇ ਰਾਤੋਂ ਰਾਤ ਮਤਲਬ ਨਾ ਉਹਦੇ ਫੋਲੋਵਰ ਇੰਨੇ ਵੱਧ ਗਏ ਨਾ ਵੀ ਇੰਨੀ ਮਸ਼ਹੂਰ ਹੋ ਗਈ ਆ। ਬਹੁਤ ਵਧੀਆ ਲੱਗਾ ਹਨਾ ਦੇਖ ਕੇ। ਤੇ ਬੜਾ ਹੀ ਮੈਂ ਅੱਡੀ ਨਾਲ ਪਤਾਸੇ ਫੇਰਾ ਭੋਰਦੀ, ਬਹੁਤ ਸੋਹਣਾ ਸਿੰਪਲ ਸਾਦਾ ਇੰਨਾ ਸੋਹਣਾ ਗਾਣਾ ਗਾਇਆ ਨਾ ਉਹਨੇ। ਇੱਕ ਸਿੰਪਲ ਜਿਹੀ ਵੀਡੀਓ ਬਣਾਈ ਆ ਤੇ ਨਿਆਣੇ ਵੀ ਲਏ ਆ, ਕੋਈ ਕਿਸੇ ਦੇ ਵਾਲ ਖਿਲਰੇ ਆ, ਕਿਸੇ ਦੇ ਕੱਪੜੇ, ਬਸ ਵਧੀਆ ਆ ਜਾਣੀ ਨਾ ਜਿਹੜੀ ਜਿੰਨੀ ਵੀ ਸਿੰਪਲ ਜਿਹੀ ਵੀਡੀਓ ਬਣੀ ਆ ਨਾ।
ਤੇ ਬਹੁਤ ਵਧੀਆ ਲੱਗਾ ਆ ਤੇ ਵਧੀਆ ਗੱਲ ਹੈ, ਇੱਦਾਂ ਟੈਲੈਂਟ ਅੱਗੇ ਆਉਣਾ ਚਾਹੀਦਾ ਆ। ਤੇ ਫਿਰ ਚੈਨਲ ਵਾਲੇ ਗਏ ਇਹਨਾਂ ਦੇ ਪਿੰਡ ਯਾਨੀ ਦੇਖਣ ਹਨਾ, ਤੇ ਫਿਰ ਪਿੰਡ ਦਿਆਂ ਨੇ ਵੀ ਬਹੁਤ ਸਲਾਹ ਕੀਤੀ ਇਹਨਾਂ ਦੀ, ਵੀ ਕਹਿੰਦੇ ਇਹਨਾਂ ਦੀ ਮੰਮੀ ਜਿਹੜੀ ਹੈਗੀ ਆ ਕੁੜੀ ਪਰਮ ਦੀ ਮੰਮੀ ਆ, ਤੇ ਉਹ ਘਰਾਂ 'ਚ ਪੋਚੇ ਲਾਉਂਦੀ ਆ, ਚਲੋ ਮਿਹਨਤ ਕਰਦੀ ਆ, ਮਿਹਨਤ ਮਿਹਨਤ ਤਾਂ ਕੋਈ ਦੇਖੋ ਕੋਈ ਨਹੀਂ ਮਿਹਣਾ ਹੈਗਾ ਨਾ। ਤੇਰੇ ਡੈਡੀ ਉਹਦੇ ਉਹ ਦਿਹਾੜੀਦਾਰ ਆ ਨਾ, ਤੇ ਚਲੋ ਜਿਹੜੀ ਗਰੀਬੀ ਹੁੰਦੀ ਆ ਚੰਗੇ ਮਾੜੇ ਦਿਨ ਬੰਦੇ ਤੇ ਆਉਂਦੇ ਰਹਿੰਦੇ ਹਨਾ, ਤੇ ਦਿਨ ਮਾੜੇ ਮੈਂ ਵੀ ਬਹੁਤ ਦੇਖੇ ਆ ਤੇ ਬਹੁਤ ਕੁਝ ਦੇਖਿਆ ਜ਼ਿੰਦਗੀ 'ਚ ਆਪਣੀ 'ਚ, ਜਿੰਨੀ ਆਪਣੀ ਏਜ ਦੇ ਹਿਸਾਬ ਦੇ ਨਾਲ ਨਾਲ ਹਨਾ। ਚਲੋ ਖੈਰ ਅੱਗੇ ਵੀ ਚੰਗਾ ਮਾੜਾ ਟਾਈਮ ਐਕਸੈਪਟ ਕਰੀ ਜਾਂਦੇ ਆ ਨਾ, ਵਾਹਿਗੁਰੂ ਜਿੱਦਾਂ ਵੀ ਉਹਨੂੰ ਚੰਗਾ ਲੱਗਦਾ ਹਨਾ ਉੱਦਾਂ ਹੀ ਆ, ਜਿੱਦਾਂ ਵੀ ਰੱਖਦਾ ਉੱਦਾਂ ਰਹੀ ਜਾਂਦੇ ਆ ਨਾ। ਸੋ ਇਹ ਗੱਲ ਆ। ਤੇ ਪਿੰਡ ਦੇ ਬੀਬੀਆਂ ਵੀ ਕਹਿੰਦੀਆਂ ਵੀ ਕੁੜੀ ਨੂੰ ਛੋਟੀ ਹੁੰਦੀ ਨੂੰ ਪਰਮ ਨੂੰ ਯਾਨੀ ਸ਼ੌਂਕ ਸੀਗਾ ਬਹੁਤ ਜ਼ਿਆਦਾ ਗਾਉਣ ਦਾ ਨਾ, ਯਾਨੀ ਉਹਨੇ ਜਜ਼ਬਾ ਰੱਖਿਆ, ਉਹਨੇ ਤਰੀਕਾ ਗਲਤ ਨਹੀਂ ਅਪਣਾਇਆ ਵੀ ਮੈਂ ਗਲਤ ਤਰੀਕੇ ਨਾਲ ਮਸ਼ਹੂਰ ਹੋਵਾਂ ਸੋਸ਼ਲ ਮੀਡੀਆ 'ਤੇ ਹੈ ਨਾ। ਅੱਜ ਕੱਲ੍ਹ ਬਹੁਤ ਤਰੀਕੇ ਗਲਤ ਅਪਣਾਉਂਦੀਆਂ ਕੁੜੀਆਂ ਅਤੇ ਮਸ਼ਹੂਰ ਹੋਣ ਵਾਸਤੇ ਵੀ ਛੋਟੇ ਕੱਪੜੇ ਪਾਉਣੇ ਵੀ ਅਸੀਂ ਛੇਤੀ ਮਸ਼ਹੂਰ ਹੋਈਏ ਕਿੱਦਾਂ ਵੀ ਹੈ ਨਾ, ਪਰ ਨਹੀਂ, ਉਸ ਕੁੜੀ ਨੇ ਸਬਰ ਸੰਤੋਖ ਰੱਖਿਆ ਅਤੇ ਕਹਿੰਦੇ ਨਾ ਸਬਰ ਸੰਤੋਖ ਦੇ ਬੇੜੇ ਪਾਰ ਹੈ ਨਾ। ਅਤੇ ਵਾਹਿਗੁਰੂ ਨੇ ਸੁਣ ਵੀ ਲਈ ਅਤੇ ਵਾਹਿਗੁਰੂ ਨੇ ਇੰਨੀ ਉਹਦੀ ਬਾਂਹ ਫੜੀ ਆ ਵੀ ਸਾਰਿਆਂ ਨੇ ਜਿੰਨੇ ਜਿੰਨੇ ਸਾਡੇ ਹੈ ਨਾ ਕਲਾਕਾਰ, ਮਸ਼ਹੂਰ ਕਲਾਕਾਰ, ਸਾਰਿਆਂ ਨੇ ਵੀ ਕਹਿੰਦੇ ਵੀਡੀਓ ਸ਼ੇਅਰ ਕੀਤੀ ਇਸ ਕੁੜੀ ਦੀ ਹੈ ਨਾ, ਵੀ ਉਹਨਾਂ ਨੂੰ ਵਧੀਆ ਲੱਗਾ ਵੀ ਇਹ ਜਾਣੀ ਮੰਨਦੀ ਹੈ ਸਿੱਧੂ ਮੂਸੇ ਵਾਲੇ ਵੀਰ ਨੂੰ। ਵੈਸੇ ਉਸ ਉਸ ਵੀਰ ਨੂੰ ਤਾਂ ਸਾਰੇ ਦੁਨੀਆ ਚਾਹੁੰਦੀ, ਹੁਣ ਵੀ ਚਾਹੁੰਦੀ ਆ, ਅਤੇ ਇੰਨਾ ਉਸ ਵਧੀਆ ਜਾਣੀ ਇੰਨਾ ਕੰਮ ਕੀਤਾ ਕੁੜੀ ਨੇ, ਅਤੇ ਚਲੋ ਖੈਰ ਹੋਣਾ ਚਾਹੀਦਾ ਨਾ। ਅਤੇ ਬੜਾ ਦਿਲ ਖੁਸ਼ ਹੁੰਦਾ ਦੇਖ ਕੇ। ਅਤੇ ਮੈਂ ਤਾਂ ਵੀਡੀਓ ਫੇਸਬੁੱਕ 'ਤੇ ਵੀ, ਇੰਸਟਾਗ੍ਰਾਮ 'ਤੇ ਵੀ, ਯੂਟਿਊਬ 'ਤੇ ਵੀ ਹੈ ਨਾ, ਸਾਰੇ ਪਾਸੇ ਵੀ ਛਾਈ ਪਈ ਹੈ ਕੁੜੀ ਉਹ ਪਰਮ ਕੌਰ, ਇੱਕਦਮ ਸਿੰਪਲ ਸਾਦੀ। ਅਤੇ ਉਹਦੀ ਵੀਡੀਓ ਦੀ ਜਿਹੜੀ ਐਕਟਿੰਗ ਹੈ ਨਾ ਉਹ ਮੈਨੂੰ ਬਹੁਤ ਸੋਹਣੀ ਲੱਗਦੀ ਆ। ਜਦੋਂ ਆਪਣੇ ਉੱਧਰੋਂ ਨਾ ਕਮਰੇ ਵੱਲੋਂ ਆਉਂਦੀ ਇੱਧਰ ਨੂੰ ਅਤੇ ਪਿੱਛੇ ਵੀ ਨਿਆਣੇ ਘੁੰਮਦੇ ਹੁੰਦੇ ਆ ਅਤੇ ਉਹ ਤਿੰਨ ਚਾਰ ਮੁੰਡੇ ਹੁੰਦੇ, ਸੋਹਣੀ ਐਕਟਿੰਗ ਕੀਤੀ ਆ। ਤੇ ਰੀਣ ਉਹ ਝਿਜਕੀ ਨਹੀਂ ਕੈਮਰੇ ਮੂਹਰੇ ਆਉਣ ਤੋਂ, ਅਤੇ ਨਾ ਉਹ ਡਰੀ ਆ ਅਤੇ ਨਾ ਉਹ ਸੰਗੀ ਆ ਨਾ, ਜਾਣੀ ਇੰਨਾ ਉਹ ਉਹਦੇ ਵਿੱਚ ਜਿੱਦਾਂ ਕਹਿ ਲਓ ਵੀ ਜਜ਼ਬਾ ਸੀਗਾ ਮਿਹਨਤ ਦਾ ਹੈ ਨਾ, ਵੀ ਇੰਨੀ ਉਹਨੇ ਮਿਹਨਤ ਕੀਤੀ ਸੀਗੀ, ਉਹਨੂੰ ਕੋਈ ਡਰ ਨਹੀਂ ਸੀਗਾ ਨਾ ਮੈਂ ਕੈਮਰਾ ਕਿੱਦਾਂ ਫੇਸ ਕਰੂੰ ਜਾਂ ਕਿੱਦਾਂ ਵੀ ਹੈ। ਚਲੋ ਖੈਰ ਅੱਗੇ ਵਾਹਿਗੁਰੂ ਨਾ ਆਪੇ ਹੀ ਕੌਨਫੀਡੈਂਸ ਪਾ ਦਿੰਦਾ ਆ। ਅਤੇ ਬਸ ਇੱਦਾਂ ਹੀ ਟੈਲੈਂਟ ਜਿਹੜੇ ਨਵੇਂ ਉੱਠੇ ਬੱਚੇ ਉਹਨਾਂ ਨੂੰ ਵੀ ਇੱਦਾਂ ਹੀ ਮਤਲਬ ਮਿਹਨਤ ਦੇ ਨਾਲ ਅੱਗੇ ਆਉਣਾ ਚਾਹੀਦਾ ਆ, ਤਾਂ ਜੋ ਵਧੀਆ ਸਾਰਿਆਂ ਦੀ ਸਲਾਹਤ ਹੁੰਦੀ ਆ ਅਤੇ ਕੁੜੀਆਂ ਤਾਂ ਚੰਗੇ ਕੰਮ ਕਰਕੇ ਆਉਣ ਅੱਗੇ, ਅਤੇ ਮਾਪਿਆਂ ਦਾ ਸਿਰ ਉੱਚਾ ਹੁੰਦਾ ਆ ਹੈ ਨਾ, ਅਤੇ ਉਸ ਪਿੰਡ ਦਾ ਵੀ ਹੁੰਦਾ ਆ ਅਤੇ ਸਾਰੇ ਰਿਸ਼ਤੇਦਾਰਾਂ ਦਾ ਵੀ ਹੁੰਦਾ ਹੈ ਨਾ, ਚਾਚੇ ਤਾਇਆਂ ਮਾਮਿਆਂ ਦਾ, ਭੂਆ ਮਾਸੀਆਂ ਦਾ ਹੈ ਨਾ, ਸਾਰਿਆਂ ਦਾ ਭੈਣ ਭਰਾਵਾਂ ਦਾ ਹੁੰਦਾ ਆ। ਅਤੇ ਕੁੜੀਆਂ ਕੋਈ ਚੰਗਾ ਕੰਮ ਕਰਨ ਤਾਂ ਹੈ ਨਾ, ਅਤੇ ਬਹੁਤ ਮਾਣ ਮਹਿਸੂਸ ਕਰਨ ਵਾਲੀ ਗੱਲ ਹੋ ਜਾਂਦੀ ਆ। ਅਤੇ ਬਾਕੀ ਡਾਕਟਰ ਸਾਹਿਬ ਦੇ ਲਾਏ ਸੀਗੀ ਆਹ ਹੋ ਗਈ, ਇੱਕ ਪਹਿਲਾਂ ਪਾਲਕ ਲਾਈ ਸੀਗੀ ਇਹ ਆ ਦੇਖੋ ਜੀ, ਪਹਿਲਾਂ ਪਾਲਕ ਲਾਈ ਸੀ ਪਹਿਲੀ, ਤੇ ਫਿਰ ਲਾਈ ਸੀਗੀ ਮੇਥੀ। ਮੇਰੇ ਖਿਆਲ ਮੇਥੀ ਤਾਂ ਉੱਗੀ ਗਈ ਆ। ਜਿਹੜੀ ਮੇਥੀ ਹੁੰਦੀ ਹੈ ਜਲਦੀ ਉੱਗ ਜਾਂਦੀ ਆ। ਤੇ ਉਹ ਉਧਰਲੇ ਪਾਸੇ ਲਾਇਆ ਸੀ ਧਨੀਆ, ਤੇ ਫਿਰ ਉਹਨਾਂ ਨੇ ਲਾਤਾ ਉਧਰ ਮੇਰਾ ਖਿਆਲ ਵੀ ਮਟਰ ਲਾਏ ਆ, ਤੇ ਨਾਲੇ ਉਹਨਾਂ ਲਾਏ ਹੈਗੇ ਆ ਲਸਣ ਲਾਇਆ ਥੋੜ੍ਹਾ ਜਿਹਾ ਹਨਾ। ਤੇ ਇਹਨੂੰ ਹੁਣ ਪਾਣੀ ਦੇਣਾ ਆ। ਤਾਂ ਮੇਰੇ ਖਿਆਲ ਆ ਦੇਖੋ ਆ ਮੇਥੀ ਵੀ ਨਿਕਲ ਚੁੱਕੀ ਆ, ਤੇ ਮੇਥੀ ਨੇ ਵੀ ਬਸ ਜਲਦੀ ਜਲਦੀ ਬਾਹਰ ਆ ਜਾਣਾ ਆ, ਤੇ ਫਿਰ ਇਹਨੂੰ ਪਾਣੀ ਦੇਵਾਂਗੇ ਜਦੋਂ ਪਾਣੀ ਹੋਇਆ। ਤਾਂ ਹਜੇ ਸਾਡੀ ਜਿੱਦਾਂ ਕਹ ਲਓ ਹਜੇ ਬਹੁਤ ਲਿਆ, ਤੇ ਚਲੋ ਖੈਰ ਜਿੰਦੀ ਜਾਨ ਜਿੰਦੀ ਜਾਨ ਨੂੰ ਵਾਧੇ ਘਾਟੇ ਚੱਲਦੇ ਰਹਿੰਦੇ ਇੱਦਾਂ ਹੀ ਹਨਾ। ਤੇ ਉਧਰੋਂ ਮੇਰਾ ਗਰਲਾਲ ਪਹਿਲਾਂ ਆਇਆ ਸੀ ਸਾਡੇ ਤੋਂ ਵੀ ਪੱਠੇ ਵੱਢਣੇ ਆ, ਉਹਨੇ ਪੱਠੇ ਵੱਢ ਲਏ ਤੇ ਗਰਮੀ ਗਰਮੀ ਹੋਇਆ ਪਿਆ ਆ। ਬਸ ਵੱਢ ਲਏ ਪੱਠੇ, ਚੱਲੀਏ। ਇੰਨੇ ਕੰਮ ਸੀਗਾ ਲੱਗਦਾ। ਆਲੂ ਬੀਜਤੇ ਆ ਗੁਆਂਢੀਆਂ ਨੇ ਤਾਂ ਵਧੀਆ ਆਲੂ ਬੀਜਤੇ ਆ। ਦੇਖੋ ਜੀ, ਉਦਮ ਅੱਗੇ ਲక్ష్ਮੀ, ਆਪਾਂ ਉਦਮ ਕਰਾਂਗੇ ਤੇ ਸਾਰਾ ਕੁਝ ਸਹੀ ਆ ਹਨਾ। ਤੇ ਹੋਰ ਮੇਰੇ ਭੈਣ ਦਾ ਕਮੈਂਟ ਆਇਆ ਸੀ, ਕਹਿੰਦੇ ਮੈਨੂੰ ਮੋਨਟਾਈਜ਼ ਦਾ ਪਤਾ ਨਹੀਂ ਹੈਗਾ ਵੀ ਤੁਹਾਡਾ ਚੈਨਲ ਮੋਨਟਾਈਜ਼ ਹੋ ਗਿਆ। ਭੈਣੇ ਪਤਾ ਹੈਗਾ ਤੈਨੂੰ ਹਨਾ, ਤੇ ਆਪਾਂ ਝੂਠ ਬੋਲੇ ਵੱਖਰੀ ਗੱਲ, ਚਲੋ ਖੈਰ ਕੋਈ ਗੱਲ ਨਹੀਂ ਹੈਗਾ ਨਾ। ਤੇ ਇੱਕ ਭੈਣ ਨੂੰ <laughs> ਕਮੈਂਟ ਕੀਤਾ, ਮੈਂ ਤੁਹਾਡੀ ਵੀਡੀਓ ਨਹੀਂ ਆਉਂਦੀ ਹੈਗੀ, ਕਹਿੰਦੇ ਵੀ ਸਾਡੇ ਨਾ ਮੈਂ ਬਿਜੀ ਸੀ, ਸਾਡੇ ਸਿਪਾਹੀ ਲੱਗੇ ਆ। ਤੇ ਮੈਂ ਕਿਹਾ ਸਿਪਾਹੀ ਕੀ ਹੋਣਗੇ? ਤੇ ਫਿਰ ਉਹ ਉੱਧਰਲੇ ਏਰੀਏ 'ਚ ਮਤਲਬ ਇਹ ਭਾਸ਼ਾ ਹੋਣਗੀ, ਜਿਹੜੇ ਬੰਦੇ ਲੱਗਦੇ ਉਹਨਾਂ ਨੂੰ ਸਿਪਾਹੀ ਕਹਿੰਦੇ ਆ, ਤੇ ਆਪਣੇ ਜਿੱਦਾਂ ਘਰਾਂ 'ਚ ਮਿਸਤਰੀ ਲੱਗਦੇ ਆ, ਆਪਾਂ ਕਹਿੰਦੇ ਸਾਡੇ ਮਿਸਤਰੀ ਲੱਗੇ ਜਾਂ ਕਿੱਦਾਂ ਵੀ ਕੰਮ ਵਾਲੇ ਲੱਗੇ ਨਾ, ਉਹਨੇ ਸਿਪਾਹੀ। ਆਪਾਂ ਆਪਣੀ ਏਰੀਏ ਦੀ ਬੋਲੀ ਹੁੰਦੀ, ਉਹਨੂੰ ਬੜਾ ਹੀ ਉਹਨੇ ਰਿਪਲਾਈ ਕੀਤਾ ਫਿਰ, ਤੇ ਫਿਰ ਮੈਨੂੰ ਪਤਾ ਲੱਗਾ। ਮੈਂ ਕਿਹਾ ਲੈ ਸਾਨੂੰ ਪਤਾ ਨਹੀਂ ਹੈਗਾ।
ਆ ਜਾ ਆ ਜਾ,
ਚਲੋ ਚੱਲੀਏ।
ਉਹ ਟਰੈਕਟਰ ਘੱਟਾ ਪੈਣਾ ਆ, ਟਰੈਕਟਰ ਆਉਂਦੇ ਆ,
ਟਰੈਕਟਰ ਫਿਰ ਉਹ ਆ ਭਰਤੀ ਵਾਲੇ ਭੱਜਦੇ ਬਹੁਤ ਆ। ਚਲੋ ਮੋੜੋ ਗੱਡੀ,
ਟਰੈਕਟਰ ਆ ਗਿਆ ਇੱਕ ਹੋਰ।
ਕੋਈ ਨਹੀਂ ਆਪਾਂ ਚੱਲੀ ਜਾਣਾ ਉਹਨਾਂ ਤੋਂ ਪਹਿਲਾਂ ਪਹਿਲਾਂ। ਇਹ ਅੱਜ ਕੱਲ੍ਹ ਲੱਗੇ ਹੋਣੇ ਆ ਨਾ, ਅੱਜ ਕੱਲ੍ਹ ਮੈਂ ਕਿਹਾ ਲੱਗੇ ਹੋਣੇ ਆ ਇਹ,
ਉਹ ਬਹਿ ਜਾ ਕੇ ਲੱਗੇ ਹੁਣ ਆਪੂ ਚ ਗੱਡਾ ਪਾਉਣਾ ਆ।
ਕਿਉਂ ਮੈਂ ਫਿਰ ਖੂਹਨੂੰ ਆਈ ਨਹੀਂ ਨਾ ਤਾਂ ਕਰਕੇ।
ਆ।
ਚਲੋ।